ਕਾਲਾ ਜਾਦੂ ਕਰਨ ਵਾਲੀਆਂ ਇਸਤਰੀਆਂ ਨੂੰ ਸਬਕ ਦੇਣ ਦੇ ਮਗਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਸ਼ਿਵਨਾਭ ਰਾਜੇ ਨੂੰ ਤਾਰਨ ਲਈ ਤੁਰ ਪਏ। ਉਹ ਸਾਰਾ ਬਿਰਤਾਂਤ ਭਾਈ ਬਾਲਾ ਜੀ ਆਪਣੀ ਜ਼ੁਬਾਨੀ ਕੁਝ ਇਸ ਤਰ੍ਹਾਂ ਬਿਆਨ ਕਰਦੇ ਹਨ। ਮੈਂ ਤੇ ਮਰਦਾਨੇ ਨਾਲ ਗੁਰੂ ਜੀ ਰਾਜੇ ਸ਼ਿਵਨਾਭ ਦੀ ਅਭਿਲਾਖਾ ਪੂਰੀ ਕਰਨ ਵਾਸਤੇ ਸੰਗਲਾ ਦੀਪ ਵੱਲ ਤੁਰ ਪਏ। ਰਸਤੇ ਵਿੱਚ ਸਤਨਾਮ ਦਾ ਉਪਦੇਸ਼ ਦਿੰਦੇ ਅਤੇ ਨਗਰਾਂ ਤੇ ਸ਼ਹਿਰਾਂ ਦੇ ਲੋਕਾਂ ਦਾ ਉਧਾਰ ਕਰਦੇ ਹੋਏ ਸਮੁੰਦਰ ਦੇ ਕਿਨਾਰੇ ਜਾ ਖੜ੍ਹੇ ਹੋਏ ਅਤੇ ਮੈਨੂੰ ਕਹਿਣ ਲੱਗੇ, ਬਾਲਾ, ਅਸਾਂ ਜ਼ਰੂਰ ਜਾਣਾ ਹੈ, ਨੇੜੇ ਕੋਈ ਜਹਾਜ਼ ਵੀ ਨਹੀਂ ਹੈ ਜਿਸ 'ਤੇ ਚੜ੍ਹ ਕੇ ਪਾਰ ਚਲੇ ਜਾਈਏ। ਤੂੰ ਸਿਆਣਾ ਹੈ, ਕੋਈ ਉਪਾਅ ਦੱਸ। ਮੈਂ ਕਿਹਾ, ਗੁਰੂ ਜੀ, ਤੁਹਾਡਾ ਨਾਮ ਲੈਣ ਤਾਂ ਪੱਥਰ ਵੀ ਤਰ ਜਾਂਦੇ ਹਨ, ਫਿਰ ਜਿਹੜਾ ਪੁਰਸ਼ ਤੁਹਾਡਾ ਨਾਮ ਲਵੇਗਾ ਉਹ ਇਸ ਸਮੁੰਦਰ ਤੋਂ ਕਿਉਂ ਨਾ ਤਰੇਗਾ? ਮੇਰੀ ਇਸ ਗੱਲ ਨੂੰ ਸੁਣ ਕੇ ਮੁਕਤੀਦਾਤਾ ਗੁਰੂ ਜੀ ਬੜੇ ਪ੍ਰਸੰਨ ਹੋ ਕੇ ਬੋਲੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਦਾ ਪਾਠ ਕਰਦੇ ਹੋਏ ਸਾਡੇ ਪਿੱਛੇ ਪਿੱਛੇ ਤੁਰ ਆਵੋ। ਇਸ ਤਰ੍ਹਾਂ ਅੱਗੇ ਅੱਗੇ ਗੁਰੂ ਜੀ ਤੇ ਪਿੱਛੇ ਪਿੱਛੇ ਅਸੀਂ ਇਸ ਬਾਣੀ ਦਾ ਪਾਠ ਕਰਦੇ ਹੋਏ ਪਾਣੀ ਦੇ ਉੱਤੇ ਤੁਰੀ ਗਏ। ਸਾਡਾ ਕਿਤੇ ਵੀ ਪਾਣੀ ਦੇ ਨਾਲ ਪੈਰ ਗਿੱਲਾ ਨਾ ਹੋਇਆ। ਅਸੀਂ ਨਾਗਾ ਬੰਦਰ ਟਾਪੂ ਲੰਘ ਕੇ ਸੰਗਲਾ ਦੀਪ ਰਾਜੇ ਦੇ ਇੱਕ ਬਾਗ ਵਿੱਚ ਜਾ ਬੈਠੇ। ਇਹ ਬਾਗ ਕੁਝ ਸਮੇਂ ਤੋਂ ਸੁੱਕਾ ਹੋਇਆ ਸੀ। ਜਦ ਗੁਰੂ ਜੀ ਨੇ ਇਸ ਵਿੱਚ ਚਰਨ ਪਾਏ ਤਾਂ ਬਾਗ ਹਰਿਆ ਭਰਿਆ ਹੋ ਗਿਆ। ਬਾਗਵਾਨ ਨੇ ਜਦ ਇਹ ਕੌਤਕ ਵੇਖਿਆ ਤਾਂ ਉਸਨੇ ਰਾਜੇ ਨੂੰ ਜਾ ਕੇ ਦੱਸਿਆ ਕਿ ਤੁਹਾਡੇ ਬਾਗ ਵਿੱਚ ਇੱਕ ਸੰਤ ਆਏ ਹਨ, ਜਿਨ੍ਹਾਂ ਨਾਲ ਦੋ ਚੇਲੇ ਹਨ। ਉਹਨਾਂ ਦੇ ਬਾਗ ਵਿੱਚ ਆਉਣ ਸਾਰ ਹੀ ਸਾਰੇ ਬਾਗ ਦੇ ਬ੍ਰਿਛ ਬੂਟੇ ਹਰੇ ਭਰੇ ਹੋ ਗਏ ਹਨ। ਇਹ ਖਬਰ ਸੁਣ ਕੇ ਰਾਜਾ ਨੇ ਆਪਣੇ ਵਜ਼ੀਰ ਨੂੰ ਕਿਹਾ, ਸ਼ਾਇਦ ਗੁਰੂ ਨਾਨਕ ਹੀ ਆ ਗਏ ਹੋਣ, ਤੂੰ ਆਪ ਜਾ ਕੇ ਪਤਾ ਲੈ ਆ। ਰਾਜੇ ਦਾ ਵਜ਼ੀਰ ਪਰਸਰਾਮ ਅਨੇਕ ਪ੍ਰਕਾਰ ਦੇ ਭੋਜਨ ਲੈ ਕੇ ਗੁਰੂ ਜੀ ਪਾਸ ਗਿਆ ਅਤੇ ਬੇਨਤੀ ਕੀਤੀ ਕਿ ਇਹ ਭੋਜਨ ਆਪ ਜੀ ਦੇ ਛਕਣ ਵਾਸਤੇ ਰਾਜਾ ਸ਼ਿਵਨਾਭ ਨੇ ਭੇਜਿਆ ਹੈ, ਆਪ ਗ੍ਰਹਿਣ ਕਰੋ। ਗੁਰੂ ਜੀ ਨੇ ਬਚਨ ਕੀਤਾ, ਇਹਨਾਂ ਰਸਾਂ ਦੇ ਬੇਅੰਤ ਸੁਆਦ ਮਿੱਠੇ ਵਿਉ ਸਮਾਨ ਹਨ। ਇੱਕ ਨਾਮ ਹੀ ਸੁੱਖਾਂ ਦੇ ਦੇਣ ਵਾਲਾ ਮਹਾਰਸ ਹੈ, ਜਿਸ ਉੱਤੇ ਉਹ ਪਰਮਾਤਮਾ ਆਪ ਕਿਰਪਾ ਕਰਦਾ ਹੈ। ਉਹ ਇਸ ਨਾਮ ਮਹਾਰਸ ਨੂੰ ਛਕਦਾ ਹੈ। ਆਪ ਜੀ ਦਾ ਵਿਚਾਰ ਸੁਣ ਕੇ ਵਜ਼ੀਰ ਨੇ ਰਾਜੇ ਨੂੰ ਜਾ ਕੇ ਦੱਸਿਆ ਕਿ ਉਹ ਇਹਨਾਂ ਪਦਾਰਥਾਂ ਦੇ ਰਸਾਂ ਕਸਾਂ ਨੂੰ ਵਿਉ ਸਮਾਨ ਦੱਸਦੇ ਹਨ, ਜਿਨ੍ਹਾਂ ਦੇ ਖਾਣ ਨਾਲ ਮਨ ਅਤੇ ਤਨ ਦੋਵੇਂ ਵਿਕਾਰੀ ਹੋ ਜਾਂਦੇ ਹਨ। ਰਾਜੇ ਨੇ ਕਿਹਾ, ਜੇ ਉਹ ਇਹਨਾਂ ਤੋਂ ਵਿਰਕਤ ਹਨ ਤਾਂ ਸੁੰਦਰ ਇਸਤਰੀਆਂ ਉਹਨਾਂ ਪਾਸ ਲੈ ਜਾਓ। ਰਾਜੇ ਦਾ ਹੁਕਮ ਸੁਣ ਕੇ ਮੰਤਰੀ ਕੁਝ ਸੁੰਦਰ ਇਸਤਰੀਆਂ ਲੈ ਕੇ ਗੁਰੂ ਜੀ ਪਾਸ ਗਿਆ ਤੇ ਕਹਿਣ ਲੱਗਾ, ਇਹ ਤੁਹਾਡੇ ਦਿਲ ਪਰਚਾਵੇ ਵਾਸਤੇ ਰਾਜੇ ਨੇ ਭੇਜੀਆਂ ਹਨ।
ਇਹ ਅਪਾਰ ਰੂਪ ਵਾਲੀਆਂ ਇਸਤਰੀਆਂ ਵਿਆਹ ਦੀਆਂ ਗੰਦਲਾਂ ਖੰਡ ਵਿੱਚ ਲਪੇਟੀਆਂ ਹੋਈਆਂ ਹਨ, ਜੋ ਪੁਰਸ਼ ਦਾ ਜਨਮ ਭ੍ਰਿਸ਼ਟ ਕਰ ਦਿੰਦੀਆਂ ਹਨ। ਗੁਰੂ ਜੀ ਦੇ ਇਹ ਬਚਨ ਸੁਣ ਕੇ ਮੰਤਰੀ ਨੇ ਰਾਜੇ ਨੂੰ ਜਾ ਕੇ ਸਾਰਾ ਹਾਲ ਦੱਸਿਆ ਕਿ ਸੰਤ ਇਹਨਾਂ ਨੂੰ ਚੰਗਾ ਨਹੀਂ ਸਮਝਦੇ ਅਤੇ ਇਹਨਾਂ ਦੀ ਸੰਗਤ ਕਰਨ ਨੂੰ ਬੁਰਾ ਆਖਦੇ ਹਨ। ਫਿਰ ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਸੁੰਦਰ ਗਹਿਣੇ ਤੇ ਕੱਪੜੇ ਭੇਟਾ ਕਰਕੇ ਵੇਖੋ ਕਿ ਇਹਨਾਂ ਤੇ ਉਹਨਾਂ ਦਾ ਮਨ ਭਰਮਦਾ ਹੈ ਕਿ ਨਹੀਂ। ਜਦ ਵਜ਼ੀਰ ਨੇ ਸੁੰਦਰ ਕੱਪੜੇ ਤੇ ਬਹੁਮੁੱਲੇ ਜੇਵਰ ਗੁਰੂ ਜੀ ਦੀ ਭੇਂਟ ਕੀਤੇ ਤਾਂ ਆਪ ਜੀ ਨੇ ਉਚਾਰਿਆ, ਇਹ ਸਰੀਰ ਤੇ ਇਸ ਨੂੰ ਪਾਉਣ ਵਾਲੇ ਗਹਿਣੇ ਤੇ ਕੱਪੜੇ ਸਭ ਝੂਠ ਹਨ, ਇਹਨਾਂ ਨੂੰ ਵੇਖ ਕੇ ਭੁੱਲਣਾ ਨਹੀਂ ਚਾਹੀਦਾ। ਇਹ ਨਰਕ ਦਾ ਮੂਲ ਹਨ, ਸਾਡੇ ਇਹ ਕਿਸੇ ਕੰਮ ਨਹੀਂ ਹਨ। ਆਪਣੇ ਰਾਜੇ ਨੂੰ ਜਾ ਕੇ ਦੇ ਦਿਓ। ਮੰਤਰੀ ਨੇ ਇਹ ਸਾਰੀ ਵਾਰਤਾ ਰਾਜੇ ਨੂੰ ਸੁਣਾਈ ਅਤੇ ਕਿਹਾ ਕਿ ਇਹ ਕੋਈ ਪੂਰਨ ਸੰਤ ਹਨ, ਇਹ ਕੋਈ ਵਸਤ ਵੀ ਜੋ ਤੁਸੀਂ ਭੇਜਦੇ ਹੋ ਗ੍ਰਹਿਣ ਨਹੀਂ ਕਰਦੇ, ਚਲੋ ਆਪ ਚੱਲ ਕੇ ਇਹਨਾਂ ਦੇ ਦਰਸ਼ਨ ਕਰੋ। ਮੰਤਰੀ ਦੀ ਗੱਲ ਸੁਣ ਕੇ ਰਾਜਾ ਬਹੁਤ ਸਾਰੇ ਵਜ਼ੀਰਾਂ ਅਮੀਰਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਾਗ ਵਿੱਚ ਆਇਆ। ਗੁਰੂ ਜੀ ਦੇ ਪਾਸ ਬੈਠ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਸਾਹਮਣੇ ਖੜਾ ਹੋ ਗਿਆ। ਤਦ ਗੁਰੂ ਜੀ ਨੇ ਬਚਨ ਕੀਤਾ, ਹੇ ਰਾਜਨ, ਤੇਰੀ ਮੱਤ ਸ੍ਰੇਸ਼ਟ ਹੈ, ਤੂੰ ਭਰਮ ਦਾ ਪਰਦਾ ਦੂਰ ਕਰਕੇ ਸ਼ਰਧਾ ਧਾਰਨ ਕਰ। ਗੁਰੂ ਜੀ ਦਾ ਇਹ ਬਚਨ ਸੁਣ ਕੇ ਰਾਜੇ ਨੂੰ ਨਿਸ਼ਚਾ ਤਾਂ ਹੋ ਗਿਆ ਕਿ ਇਹੀ ਗੁਰੂ ਨਾਨਕ ਜੀ ਜਾਪਦੇ ਹਨ, ਪਰ ਫੇਰ ਸੋਚਣ ਲੱਗਾ ਕਿ ਇੱਕ ਰਾਤ ਹੋਰ ਇਹਨਾਂ ਦਾ ਪਰਤਾਵਾ ਕਰ ਲਵਾਂ। ਸੋ ਉਸਨੇ ਉਸ ਰਾਤ ਗੁਰੂ ਜੀ ਦੇ ਵਿਸਰਾਮ ਕਰਨ ਵਾਸਤੇ ਇੱਕ ਬੜਾ ਸੁੰਦਰ ਪਲੰਗ ਭੇਜਿਆ ਤੇ ਸੇਵਾਦਾਰ ਭੇਜ ਦਿੱਤਾ। ਰਾਤ ਨੂੰ ਰਾਜੇ ਨੇ ਬਹੁਤ ਸੁੰਦਰ ਇਸਤਰੀਆਂ ਨੂੰ ਗੁਰੂ ਜੀ ਪਾਸ ਭੇਜਿਆ ਤੇ ਉਹਨਾਂ ਨੂੰ ਆਖਿਆ ਕਿ ਇਸਤਰੀਆਂ ਵਾਲੇ ਹਾਵ ਭਾਵ ਕਰਕੇ ਗੁਰੂ ਜੀ ਦੀ ਪ੍ਰੀਖਿਆ ਕਰੋ। ਉਹਨਾਂ ਨੇ ਆਣ ਕੇ ਸਤਿਗੁਰੂ ਜੀ ਦੇ ਚਰਨਾਂ ਦੀ ਸੇਵਾ ਅਤੇ ਹਾਵ ਭਾਵ ਕਰਕੇ ਜਦ ਭਰਮਾਉਣਾ ਸ਼ੁਰੂ ਕੀਤਾ ਤਾਂ ਆਪ ਜੀ ਨੇ ਕਿਹਾ, ਹੇ ਇਸਤਰੀਓ, ਤੁਸੀਂ ਇਸ ਤਰ੍ਹਾਂ ਦਾ ਸੁੱਚਾ ਮੋਤੀ ਵਰਗਾ ਸਾਫ਼ ਮਨ ਕਰੋ, ਸ਼ੀਲ ਸੰਤੋਖ ਦਾ ਸ਼ਿੰਗਾਰ ਕਰੋ। ਇਹਨਾਂ ਗੁਣਾਂ ਕਰਕੇ ਤੁਸੀਂ ਆਪਣੇ ਪਿਆਰੇ ਨੂੰ ਮੋਹ ਸਕੋਗੀਆਂ। ਮਧੂਸੂਦਨ ਤੇ ਹਰੀ ਨਾਮ ਦੇ ਕੜੇ ਤੇ ਮੁੰਦਰੀ ਆਦਿਕ ਗਹਿਣੇ ਪਹਿਨੋ ਅਤੇ ਪਰਮੇਸ਼ਰ ਨਾਮ ਦੇ ਕੱਪੜੇ ਪਹਿਨੋ। ਧੀਰਜ ਦੀਆਂ ਪੱਟੀਆਂ ਗੁੰਦੋ ਅਤੇ ਪ੍ਰਭੂ ਨਾਮ ਦਾ ਅੱਖਾਂ ਵਿੱਚ ਸੁਰਮਾ ਪਾਵੋ। ਮਨ ਦੇ ਮੰਦਰ ਵਿੱਚ ਗਿਆਨ ਦਾ ਦੀਵਾ ਜਗਾਓ ਅਤੇ ਸੁੰਦਰ ਸਰੀਰ ਨੂੰ ਸੇਜਾ ਕਰੋ। ਤਦ ਫਿਰ ਜਦ ਪ੍ਰਭੂ ਦਾ ਗਿਆਨ ਤੁਹਾਡੇ ਹਿਰਦੇ ਦੀ ਸੇਜ ਉੱਤੇ ਆਵੇਗਾ ਤਾਂ ਤੁਹਾਨੂੰ ਅੰਤਰਾਤਮੇ ਸੁੱਖ ਦੀ ਪ੍ਰਾਪਤੀ ਹੋਵੇਗੀ। ਹੇ ਰਾਜਪੁੱਤਰੀਓ, ਨਾਮ ਜਪੋ, ਗੁਰੂ ਸ਼ਬਦ ਦੁਆਰਾ ਵਿਕਾਰਾਂ ਦੀ ਇੱਛਾ ਦੂਰ ਕਰੋ, ਪਤੀ ਦੀ ਸੇਵਾ ਕਰੋ, ਤੁਹਾਨੂੰ ਮੁਕਤੀ ਦੁਆਰ ਦੀ ਪ੍ਰਾਪਤੀ ਹੋਵੇਗੀ। ਇਹ ਕਾਮ ਕ੍ਰੋਧ ਆਦਿਕ ਵਿਕਾਰ ਪੱਥਰ ਵਾਂਗ ਭਾਰੇ ਹਨ, ਨਾਮ ਸਿਮਰਨ ਤੋਂ ਬਿਨਾਂ ਇਹਨਾਂ ਨਾਲ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਪਿਆ ਜਾ ਸਕਦਾ। ਇਸ ਸ਼ਬਦ ਦਾ ਉਪਦੇਸ਼ ਸੁਣ ਕੇ ਉਹਨਾਂ ਸਾਰੀਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਬਖਸ਼ਾਈ। ਦਿਨ ਚੜ੍ਹੇ ਰਾਜਾ ਸ਼ਿਵਨਾਭ ਨੂੰ ਉਹਨਾਂ ਨੇ ਦੱਸਿਆ ਕਿ ਉਹ ਤਾਂ ਪੂਰਨ ਪੁਰਖ ਹਨ, ਸਾਡੀ ਉਹਨਾਂ ਅੱਗੇ ਕੋਈ ਪੇਸ਼ ਨਹੀਂ ਗਈ। ਉਹਨਾਂ ਦੇ ਉਪਦੇਸ਼ ਨਾਲ ਸਾਡੀ ਵਿਕਾਰਾਂ ਦੀ ਤ੍ਰਿਸ਼ਨਾ ਮਿਟ ਗਈ ਹੈ ਅਤੇ ਮਨ ਸ਼ਾਂਤ ਹੋ ਗਏ ਹਨ।
ਇਹ ਉਸਤਤੀ ਸੁਣ ਕੇ ਰਾਜਾ ਨੰਗੇ ਪੈਰੀ ਬੜੀ ਸ਼ਰਧਾ ਨਾਲ ਗੁਰੂ ਜੀ ਪਾਸ ਗਿਆ ਅਤੇ ਚਰਨਾਂ ਤੇ ਮੱਥਾ ਟੇਕ ਕੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਗਿਆ। ਜਦ ਇਸ ਤਰ੍ਹਾਂ ਢਾਈ ਪਹਿਰ ਬੀਤ ਗਏ ਤਾਂ ਗੁਰੂ ਜੀ ਨੇ ਕਿਹਾ, ਰਾਜਾ ਜੀ ਪ੍ਰਸੰਨ ਹੋ, ਆਖੋ ਕੀ ਚਾਹੁੰਦੇ ਹੋ? ਰਾਜੇ ਨੇ ਕਿਹਾ, ਮਹਾਰਾਜ ਪਹਿਲਾਂ ਆਪਣਾ ਨਾਮ ਪਤਾ ਦੱਸੋ, ਫਿਰ ਕੋਈ ਗੱਲ ਕਰਾਂਗਾ। ਇਸ ਦੇ ਮਗਰੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੁਝ ਸ਼ਬਦਾਂ ਦਾ ਉਚਾਰਨ ਕੀਤਾ। ਪਹਿਲਾਂ ਰਾਜੇ ਸ਼ਿਵਨਾਭ ਨੂੰ ਉਹਨਾਂ ਸ਼ਬਦਾਂ ਦੀ ਸਮਝ ਨਹੀਂ ਆਈ, ਪਰ ਉਹਨਾਂ ਸ਼ਬਦਾਂ ਦੇ ਵਿੱਚ ਜਦੋਂ ਨਾਨਕ ਨਾਮ ਬੋਲਿਆ ਗਿਆ ਤਾਂ ਰਾਜੇ ਸ਼ਿਵਨਾਭ ਨੂੰ ਪੂਰੀ ਤਰ੍ਹਾਂ ਯਕੀਨ ਹੋ ਗਿਆ ਕਿ ਇਹ ਗੁਰੂ ਨਾਨਕ ਹੀ ਹਨ। ਰਾਜੇ ਨੇ ਜਦ ਇਹ ਸੁਣਿਆ ਕਿ ਆਪ ਉਦਾਸੀ ਸਾਧੂ ਨਾਨਕ ਨਾਮ ਕਰਕੇ ਹਨ ਤਾਂ ਉਹ ਬੜਾ ਖੁਸ਼ ਹੋਇਆ ਅਤੇ ਤਿੰਨ ਪਰਕਰਮਾ ਕਰਕੇ ਕਹਿਣ ਲੱਗਾ, ਗੁਰੂ ਜੀ ਮੇਰੀ ਰਸਨਾ ਤੁਹਾਡੀ ਉਸਤਤੀ ਨਹੀਂ ਕਰ ਸਕਦੀ, ਮੈਨੂੰ ਹਰ ਪ੍ਰਕਾਰ ਕਰਕੇ ਆਪਣਾ ਦਾਸ ਸਮਝੋ, ਮੇਰੇ ਘਰ ਨੂੰ ਆਪਣੇ ਪਵਿੱਤਰ ਚਰਨ ਪਾ ਕੇ ਪਵਿੱਤਰ ਕਰੋ। ਗੁਰੂ ਜੀ ਨੇ ਕਿਹਾ, ਰਾਜਾ ਤੂੰ ਪਹਿਲਾਂ ਧਰਮਸ਼ਾਲਾ ਤਿਆਰ ਕਰ ਅਤੇ ਫਿਰ ਸਾਨੂੰ ਆਣ ਕੇ ਲੈ ਜਾਵੀਂ। ਇਹ ਆਗਿਆ ਸੁਣ ਕੇ ਰਾਜਾ ਘਰ ਨੂੰ ਚਲਿਆ ਗਿਆ ਅਤੇ ਧਰਮਸ਼ਾਲਾ ਆਰੰਭ ਕਰ ਦਿੱਤੀ। ਬਾਕੀ ਭਾਗ ਲਈ ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।